ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਜੀ ਅੱਜ ਇੱਕ ਬੜਾ ਧਾਰਮਿਕ ਮੁ- ਮੁੱਦਾ ਜਿਹੜਾ ਉਛਲਿਆ ਹੋਇਆ ਹੈ। ਉਛਲਣਾ ਚਾਹੀਦਾ ਵੀ ਹੈ, ਕਾਰਵਾਈ ਵੀ ਹੋਣੀ ਚਾਹੀਦੀ ਹੈ, ਜਿਹੜਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ, ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਤੇ ਜੋ ਸਮੇਂ-ਸਮੇਂ ਤੋਂ ਖਾਲਿਸਤਾਨੀ ਦੇ ਜਿਹੜੇ ਹੈਗੇ ਰਾਸ਼ਟਰਪਤੀ ਨੇ, ਉਹਨਾਂ ਦੇ ਦੋਹਤੇ ਦਾ ਵਿਆਹ ਸੀ, ਗੋਬਿੰਦ ਸਿੰਘ ਕਹਿੰਦੇ ਉਹਦਾ ਨਾਂ ਹੈ। ਤੇ ਵਿਆਹ ਤੇ ਜਿਹੜੀ ਆਮ ਕਲੰਗੀ ਲਾਉਣੇ ਆ, ਉਹਦੇ ਨਾਲੋਂ ਕਲੰਗੀ ਵੀ ਵੱਖਰੀ ਸੀ ਤੇ ਆਪਣੇ ਤੇ ਚੌਰ ਕਰਾਈ ਉਹਨੇ, ਜੋ ਗੁਰੂ ਮਹਾਰਾਜ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਕਰਦੇ ਆ। ਛਤਰ ਛਤਰ ਦੇ ਮਾਲਕ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗ- ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਗੱਦੀ ਦੇ ਗਏ ਸੀ, ਜਿਹਦੇ ਵਿੱਚ ਤੀਹ ਭਗਤਾਂ ਭੱਟਾਂ ਦੀ ਬਾਣੀ ਦਰਜ ਹੈ ਔਰ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ ਤੇ ਸਿੱਖ ਪੰਥ ਨੂੰ ਜਿਹੜਾ ਹੈਗਾ ਉਹ ਗਿਆਰ੍ਹਵੀਂ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਕੇ ਗਏ ਸੀ। ਤੇ ਉਹ ਤੇ ਆਪਾਂ ਚੌਰ ਕਰਦੇ ਆਂ, ਮਰਯਾਦਾ ਰੱਖਦੇ ਆਂ ਤੇ ਇਹ ਬਹੁਤ ਇੱਕ ਵੱਡਾ ਅਪਰਾਧ ਹੈ। ਇਹ ਹੁਣ ਕਹਿੰਦੇ ਵੀ ਮਾਫੀ ਮੰਗਦਾ ਹੈ ਜਾਂ ਨਹੀਂ ਮੰਗਦਾ, ਪਿਛਲੀਆਂ ਪੀੜ੍ਹੀਆਂ ਤੋਂ ਚੱਲਦੇ ਆ ਰਹੇ ਨੇ। ਹੋ ਸਕਦਾ ਕੋਈ ਇਹਨਾਂ ਦੀ ਕੋਲ ਦੇ ਵਿੱਚ ਕੋਈ ਬ੍ਰਹਮ ਗਿਆਨੀ ਹੋਵੇ ਤੇ ਉੱਥੇ ਹੋ ਕਰਦਾ ਹੈ। ਹੋ ਸਕਦਾ ਹੈ ਉੱਥੇ ਉਸ ਸਮੇਂ ਕੋਈ ਬ੍ਰਹਮ ਗਿਆਨੀ ਹੋਵੇ, ਕੋਈ ਸਸਕਾਰ ਕੀਤਾ ਹੋਵੇ, ਕੋਈ ਮ- ਸ਼ਾਦੀ ਹੋਈ ਹੋਵੇ, ਕੀਤਾ ਹੋਵੇ, ਪਰ ਇਸ ਨੂੰ ਪਰੰਪਰਾ ਨਹੀਂ ਮੰਨਿਆ ਜਾ ਸਕਦਾ। ਹੁਣ ਆਪਾਂ ਜੇ ਗੱਲ ਕਰੀਏ, ਜਥੇਦਾਰ ਸਾਹਿਬ ਗੜਗੱਜ ਸਾਹਿਬ ਬੜਾ ਗਬੜ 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 ਕਰਦੇ ਸੀ ਤੇ ਉਹਨੂੰ ਤਲਬ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿ ਭਾਈ ਦੱਸ ਇਹਦੇ ਬਾਰੇ, ਤੇ ਉਹ ਬੋਰੀਆਂ ਭਰ ਕੇ ਕਾਗਜ਼ ਲੈ ਗਿਆ ਤੇ ਉਸ ਤੋਂ ਬਾਅਦ ਚੁੱਪ ਹੋ ਗਏ। ਫਿਰ ਇੱਕ ਆ ਸਰੋਵਰ ਦੇ ਵਿੱਚ ਮੁੰਡੇ ਨੇ ਇਸ਼ਨਾਨ ਕੀਤਾ ਸੀ, ਉਹ ਮੁਸਲਮਾਨ ਬਰਾਦਰੀ ਨਾਲ ਸੰਬੰਧਿਤ ਹੈ। ਉਹਨੇ ਕੁਰਲੀ ਕਰਤੀ ਸਰੋਵਰ ਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਨੇ ਪੱਤਰ ਲਿਖ ਕੇ ਉਹ ਤੇ ਪਰਚਾ ਦਰਜ ਕਰਾਇਆ, ਚਾਰ ਪੰਜ ਦਿਨ ਦਾ ਰਿਮਾਂਡ ਲਿਆ, ਹੁਣ ਚੌਦਾਂ ਦਿਨਾਂ ਵਾਸਤੇ ਜੁਡੀਸ਼ਰੀ 'ਚ ਭੇਜਤਾ। ਦੇਖੋ, ਐਂ ਤਾਂ ਸਰੋਵਰ ਦੇ ਵਿੱਚ ਮੱਛੀਆਂ ਵੀ ਆ ਭਾਈ, ਫਿਰ ਸਰੋਵਰ ਪਵਿੱਤਰ ਹੈ, ਗੁਰੂ ਸਾਹਿਬ ਨੇ ਦਰਜਾ ਦਿੱਤਾ, ਉੱਥੇ ਜੋ ਮਰਜ਼ੀ ਬੰਦਾ, ਜੋ ਕਿਸੇ ਮਜ਼ਹਬ ਦਾ ਬੰਦਾ ਹੈ, ਇਨਸਾਨ ਹੈ, ਔਰਤ ਹੈ, ਬੱਚਾ ਹੈ, ਇਸ਼ਨਾਨ ਕਰ ਸਕਦਾ ਹੈ ਤੇ ਉੱਥੇ ਬੰਦੇ ਦੇ ਜਿਹੜੇ ਦੁੱਖ ਦੂਰ ਹੁੰਦੇ ਨੇ।
ਤੇ ਇਹਨਾਂ ਨੇ ਉਹਦੀ ਕੁੱਟਮਾਰ ਕੀਤੀ, ਥਾਣੇ ਫੜਾਇਆ, ਪਰਚਾ ਦਰਜ ਕਰਾਇਆ। ਹਾਲਾਂਕਿ ਜਿਹੜੀ ਨੀਂਹ ਹੈ ਉਹ ਸਾਈਂ ਮੀਆਂ ਮੀਰ ਨੇ ਰੱਖੀ ਹੈ ਹਰਿਮੰਦਰ ਸਾਹਿਬ ਦੀ। ਹੁਣ ਦੋ ਗੱਲਾਂ, ਦੋ ਮੁੱਦੇ ਆਪਣੇ ਸਾਹਮਣੇ ਆ ਗਏ। ਤੀਜਾ, ਹੁਣ ਗੜਗੱਜ ਸਾਹਿਬ ਬੁਲਾਉਣਗੇ ਉਹਨੂੰ ਕਿ ਭਾਈ ਤੂੰ ਵਿਆਹ ਦੇ ਵਿੱਚ ਆਪਣੇ ਉੱਪਰ ਚੌਰ ਫਿਰਾਉਣਾ ਹੈ, ਤੇ ਹੋ ਸਕਦਾ ਉੱਥੇ ਸਕੌਚ ਚੱਲਦੀ ਹੋਵੇ, ਚਿਪ ਚਿਕਨ ਪਕੌੜਾ ਚੱਲਦਾ ਹੋਵੇ। ਤੇ ਸਿਮਰਨਜੀਤ ਮਾਨ ਤਾਂ ਆਪ ਕਹਿ ਰਿਹਾ ਇੰਟਰਵਿਊ ਦੇ ਵਿੱਚ ਕਿ ਮੈਂ ਭਾਈ ਆਂਡਾ ਵੀ ਖਾ ਲੈਂਦਾ ਤੇ ਮੈਂ ਭਾਈ ਝਟਕਾ ਵੀ ਖਾ ਲੈਂਦਾ। ਤੇ ਫਿਰ ਕਿਉਂ ਉੱਦਾਂ ਦੀ ਕੌਮ ਮਰਵਾਈ ਹੈ ਭਾਈ ਤੁਸੀਂ? ਸਿੱਖ ਕੌਮ ਕਿਉਂ ਮਰਵਾਈ ਹੈ ਖਾਲਿਸਤਾਨ ਦੇ ਨਾਂ ਤੇ? ਹਜ਼ਾਰਾਂ ਮੁੰਡੇ ਬਲੀ ਚੜ੍ਹਾਤੇ, ਉਹਨਾਂ ਦਾ ਵੀ ਵਿਆਹ ਹੁੰਦਾ ਅੱਜ, ਉਹਨਾਂ ਦੀ ਵੀ ਸ਼ਾਦੀ ਹੁੰਦੀ, ਉਹਨਾਂ ਦੇ ਬੱਚੇ ਹੁੰਦੇ। ਉਸ ਸਮੇਂ ਐਕਸੀਲੇਟਰ ਲਾ ਕੇ ਫਿਰ ਲੋਕਾਂ ਨੇ ਐਮਪੀ ਬਣਾਇਆ ਤੇ ਸ੍ਰੀ ਸਾਹਿਬ ਲਿਜਾ ਕੇ ਉੱਥੇ ਬਾਈਕਾਟ ਕੀਤਾ, ਪੰਜਾਬ ਦਾ ਬੇੜਾ ਗਰਕ ਕੀਤਾ। ਉਦੋਂ ਗ੍ਰਾਂਟ ਆਉਂਦੀ ਸੀ, ਜੇ ਸਰਕਾਰ ਕਿਸੇ ਘਰ ਨੂੰ ਸੌ ਰੁਪਈਆ ਵੀ ਦੇ ਦੇ ਨਾ ਤਾਂ ਉਹਦਾ ਵੀ ਫਾਇਦਾ ਹੁੰਦਾ, ਤੇ ਐਮਪੀ ਨੂੰ ਤਾਂ ਕਈ ਸੌ ਕਰੋੜ ਰੁਪਈਆ ਮਿਲਦਾ। ਜਿਹੜਾ ਉੱਥੇ ਬੋਲਦਾ ਨਹੀਂ ਨਾ ਪਾਰਲੀਮੈਂਟ, ਚੁੱਪ ਕਰੇ ਦੇ ਵੀ ਪੈਸੇ ਮਿਲਦੇ ਆ। ਉਦੋਂ ਪੰਗਾ ਪਾਇਆ, ਲੋਕਾਂ ਨੇ ਜਿਤਾਇਆ ਤੇ ਉੱਥੇ ਜਾ ਕੇ ਪੰਗਾ ਪਾਇਆ ਵੀ ਮੈਂ ਤਾਂ ਭਾਈ ਜਾਂਦਾ ਨਹੀਂ। ਦੇਖੋ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਠਾਕੁਰ ਮੈਂ ਉਸਕਾ ਚੇਰਾ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ। ਸ਼ਸਤਰਾਂ, ਹਥਿਆਰਾਂ ਜਾਂ ਹੋਰ ਚੀਜ਼ਾਂ ਨਾਲ ਨਹੀਂ ਬੰਦਾ ਸੱਚਾ ਸੁੱਚਾ ਹੁੰਦਾ। ਇੱਕ ਸਭ ਤੋਂ ਵੱਡੀ ਮਰਯਾਦਾ ਤੇ ਕਾਇਮ ਰਹਿਣਾ ਬੜਾ ਔਖਾ, ਵੱਡੇ ਵੱਡੇ ਕਾਇਮ ਰਹਿਣਾ ਬੜਾ ਔਖਾ ਹੈ, ਵੱਡੇ ਵੱਡੇ ਡੋਲ ਗਏ। ਤੇ ਇਹ ਜਿਹੜਾ ਹੈਗਾ ਹੁਣ ਵਿਆਹ ਦੇ ਵਿੱਚ ਚੌਰ ਫਿਰਾਈ ਹੈ, ਉੱਥੇ ਭਾਈ ਭੰਗੜੇ ਵੀ ਚੱਲਦੇ ਹੈ, ਗੀਤ ਵੀ ਚੱਲਦਾ, ਡਾਂਸ ਵੀ ਚੱਲਦਾ, ਤਿੱਤਰ ਬਟੇਰੇ ਵੀ ਚੱਲੇ ਹੋਣਗੇ, ਸਕੌਚ ਵੀ ਚੱਲੀ ਹੋਊ, ਹੌਲੀ ਹੌਲੀ ਗੱਲ ਸਾਹਮਣੇ ਆ ਜਾਊਗੀ। ਤੇ ਫਿਰ ਹੁਣ ਇਹ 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 ਸਭ ਤੋਂ ਵੱਡੀ ਘਿਨਾਉਣੀ ਹਰਕਤ ਨਹੀਂ? ਉਹਨੇ ਤਾਂ ਕੁਰਲੀ ਕੀਤੀ ਹੈ ਸਰੋਵਰ 'ਚ, ਪਾਣੀ ਦੁਬਾਰੇ ਜਿਹੜਾ ਹੈਗਾ ਜਲ ਉਹਦੇ ਵਿੱਚ ਪਵਿੱਤਰ ਜਲ ਆ, ਭਰਿਆ ਜਾਊਗਾ, ਸਾਫ਼ ਹੋ ਜਾਂਦਾ। ਪਰ ਇੱਕ ਬੰਦਾ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕਹਾਉਂਦਾ, ਉਹ ਵੀ ਅਠਾਈ ਉਨੱਤੀ ਸਾਲ ਦਾ, ਤੇ ਫਿਰ ਇਸ ਤਰ੍ਹਾਂ ਤਾਂ ਫਿਰ ਪਰੰਪਰਾ ਪੈ ਜੂ, ਕੱਲ੍ਹ ਨੂੰ ਕੋਈ ਹੋਰ ਕਰੂਗਾ। ਇਹਦਾ ਮਤਲਬ ਸਾਡੀਆਂ ਜਿਹੜੀਆਂ ਇੱਥੇ ਕਮੇਟੀਆਂ ਹੈ ਜਾਂ ਜਿਹੜੇ ਇੱਥੇ ਗੁਰਗੇ ਗੁਰਦੁਆਰਿਆਂ ਦੇ ਵਿੱਚ ਰਹਿੰਦੇ ਆ, ਇਹ ਭਾਈ ਕੁਛ ਨਹੀਂ ਕਰਦੇ, ਸਿਰਫ ਆਪਦੀ ਤਨਖਾਹ, ਲੇਬਰ, ਦਿਹਾੜੀ ਤੱਕ ਮਸਲਬ ਹੈ, ਮਤਲਬ ਹੈ ਦਿਹਾੜੀ ਤੱਕ ਵੀ ਆਪਾਂ ਦਾ ਕੰਮ ਕਰੋ, ਉਹਦੇ ਜਵਾਕ ਪਾਲੋ। ਗੁਰਦੁਆਰਿਆਂ ਦੇ ਨਾਂ ਤੇ ਜਵਾਕ ਪਾਲਦੇ ਆ, ਧਰਮ ਦੀ ਆੜ ਦੇ ਵਿੱਚ ਆਪਣਾ ਟੱਬਰ ਟੀਰ ਕੰਮ ਚਲਾਉਂਦੇ ਆ, ਰਾਜਨੀਤੀ ਚਲਾਉਂਦੇ ਆ। ਤੇ ਹੁਣ ਦੇਖਦੇ ਆ ਗੜਗੱਜ ਕਿੰਨਾ ਕੁ ਕਾਰਵਾਈ ਕਰਦਾ। ਇਸ ਕਰਕੇ ਜਿਹੜਾ ਹੈਗਾ ਹਰੇਕ ਬੰਦੇ ਨੂੰ ਉੱਤੇ ਤਲਬ ਕਰਦੇ ਹੋ, ਪੁੱਠਾ ਬੋਲਦੇ ਹੋ।
ਤੇ ਹੁਣ ਜਿਹੜਾ ਕੁਰਲੀ ਕਰਨ ਵਾਲਾ ਉਹ ਜੇਲ੍ਹ 'ਚ ਭੇਜਤਾ, ਤੇ ਮਾਨ ਹੈ ਜਿਹੜਾ ਇਹ ਇਹ ਤੁਹਾਡਾ ਖਾਲਿਸਤਾਨੀਆਂ ਦਾ ਰਾਸ਼ਟਰਪਤੀ ਹੈ, ਤੇ ਫਿਰ ਹੁਣ ਕਿੱਧਰ ਗਿਆ? ਜਿਹੜਾ ਬੰਦਾ ਆਪਦੇ ਘਰ ਵਿੱਚ ਨਹੀਂ ਰੱਖ ਸਕਦਾ। ਭਗਵੰਤ ਮਾਨ ਸਹੀ ਕਹਿੰਦਾ, ਉਹ ਲੋਕੋ ਪੰਜਾਬ ਦੇ, ਉਹ ਉਹ ਕਹਿੰਦਾ ਵੀ ਜਿਹੜਾ ਜਨਰਲ ਡਾਇਰ ਨੂੰ ਸਰੋਪਾ ਦਿੱਤਾ ਸੀ ਉਹ ਸਿਮਰਨਜੀਤ ਸਿੰਘ ਮਾਨ ਦਾ ਨਾਨਾ ਅਰੂੜ ਸਿੰਘ ਸੀ, ਤੇ ਉਹ ਸਹੀ ਹੈ। ਜੀਨ ਹੈ ਜਿਹੜੇ ਖੂਨ ਦੇ ਵਿੱਚੋਂ ਕਦੇ ਜਾਂਦੇ ਨਹੀਂ ਹੁੰਦੇ। ਤੁਸੀਂ ਇੱਕ ਗੁਰਦੁਆਰੇ ਸਾਹਿਬ ਦੇ ਵਿੱਚ ਭਾਂਡੇ ਚੈੱਕ ਕਰ ਲਿਓ, ਜਿਹੜੀ ਕੜਾਹੀ ਦੇ ਵਿੱਚ ਰੋਜ਼ ਦੇਗ ਬਣਦੀ ਹੈ, ਰੋਜ਼ ਦੇਗ ਬਣਦੀ ਹੈ, ਜਦੋਂ ਉਹ ਘਸ ਜਾਂਦੀ ਹੈ, ਫੁੱਟ ਜਾਂਦੀ ਹੈ, ਉਹਨੂੰ ਆਪਾਂ ਵੇਚ ਦਿੰਦੇ ਹਾਂ ਤੇ ਉਹਦੇ ਨਾਲ ਦੇ ਦੂਜੇ ਭਾਂਡੇ ਵੀ ਵੇਚ ਦਿੰਦੇ ਹਾਂ। ਜਦੋਂ ਲੋਹਾ ਢਲਾਈ ਤੇ ਜਾਂਦੀ ਹੈ ਨਾ, ਉਹਨੂੰ ਪਿਘਲਾਉਂਦੇ ਆ ਤੇ ਉਹਦੇ ਚੋਂ ਧੰਧਿਆਈ ਨਹੀਂ ਜਾਂਦੀ। ਇਹਨੂੰ ਕਹਿੰਦੇ ਜੀਨ, ਕਿਉਂਕਿ ਉਹ ਉਹ ਘਿਓ ਨਾਲ ਲੱਥਪੱਥ ਹੋਈ ਹੁੰਦੀ ਹੈ। ਇਸੇ ਤਰ੍ਹਾਂ ਜਿਹੜਾ ਬੰਦਾ ਸਿੱਖੀ ਨਾਲ ਲੱਥਪੱਥ ਹੋਇਆ, ਸਿੱਖੀ ਨੂੰ ਪਿਆਰ ਕਰਦਾ, ਗੁਰਬਾਣੀ ਨੂੰ ਪਿਆਰ ਕਰਦਾ, ਉਹ ਕਦੇ ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰੂਗਾ। ਇਹ ਹੋਛੇ ਬੰਦਿਆਂ ਦੀ ਨਿਸ਼ਾਨੀ ਹੈ, ਆਪਣੇ ਆਪ ਨੂੰ ਰਾਜੇ ਕਹਾਉਣਾ, ਕਲਗੀਆਂ ਲਾਉਣਾ, ਗੁਰੂ ਸਾਹਿਬ ਦੇ ਬਰਾਬਰ ਬੈਠਣਾ। ਕੀ ਪਤਾ ਕੀ ਕਰਦੇ ਨੇ ਲੋਕ, ਤੇ ਤੁਹਾਡੇ ਸਾਹਮਣੇ ਆ ਗਿਆ, ਹੁਣ ਕਰੋ ਕਾਰਵਾਈ। ਤੇ ਸਾਡੇ ਪੰਜਾਬ ਦੇ ਲੋਕ ਵੀ ਮੁੱਦਾ ਉਠਾਉਣ, ਜਿਹੜੇ ਮਾਨ ਸਾਹਿਬ ਨਾਲ ਕੰਮ ਕੀਤਾ, ਲਗਾਤਾਰ ਕੀਤਾ, ਜਾਂ ਉਹਦੇ ਪਰਿਵਾਰ ਨਾਲ ਲੈਣ ਦੇਣ ਹੈ, ਉਹ ਭਾਈ ਕਹੋ, ਉਹ ਬਸ ਜੀ ਬਸ ਬਸ ਮਾਫੀ ਮੰਗ ਲੂ ਜੀ, ਬਸ ਬਸ। ਫਿਰ ਮਾਫੀ ਤਾਂ ਕੁਰਲੀ ਵਾਲਾ ਵੀ ਮੰਗਦਾ ਸੀ, ਤੇ ਹੱਥ ਪੈਰ ਬੰਨ੍ਹ ਕੇ ਤਾਂ ਆਪਣਾ ਹੱਥ ਪੈਰ ਜੋੜ ਕੇ ਭਗਵੰਤ ਮਾਨ ਵੀ ਬੈਠਾ, ਪਰ ਉਹ ਗੁਰੂ ਦੇ ਅਸਲੀ ਸਿੱਖ ਨੇ। ਤੇ ਇਹ ਇਹ ਦੇਹਧਾਰੀ ਜਥੇਦਾਰ ਨੇ, ਆਪੂ ਬਣੇ ਚੌਧਰੀ ਨੇ, ਤੇ ਗੁਰਦੁਆਰਿਆਂ ਦੇ ਉੱਤੇ ਬੈਠ ਕੇ ਆਪਦੇ ਪਰਿਵਾਰ ਦਾ ਜਿਹੜਾ ਟੱਬਰ ਪਾਲਦੇ ਆ, ਪਰਿਵਾਰ ਪਾਲਦੇ ਆ, ਰਾਜ ਕਰਦੇ ਆ ਲੋਕਾਂ ਦੀ ਖੂਨ ਪਸੀਨੇ ਤੇ ਚੜ੍ਹਾਵੇ ਦੀ ਕਮਾਈ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।